ਸਹਿਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀਆਂ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਵੇਸਾਹੋ ਸਤ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਤੀਜਾ ਤਨ ਸਦਾ ਸਾਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਾਲ ਖੇਨ ਵਿਸਰਹਿ ਤੂ ਸੁਵੰ ਜਾਣਾ ਬਰਸ ਪਚਾਸਾ ਹਾਮ ਮੂੜਾ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸ ਹਾਰੇ ਜੀਓ ਤੁਦ ਨੋ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇਕ ਪਲ ਖਿੰ ਵਿਸਰਹਿ ਤੂ ਸੁਅੰਮੀ ਜਾਣੋ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ ਹਾਰੇ ਜੀਓ ਤੁਮ ਆਪੇ ਦੇਹੋ 부ਜਾਈ ਹਾਰੇ ਜੀਓ ਤੁੱਦ ਵਿਟਹ ਵਾਰਿਆ ਸਦ ਹੀ ਤੇਰੇ ਨਾਮ ਵਿਟਹ ਬਾਲੇ ਜਾਈ ਰਹਾ ਸਬਦੈ ਮੂਏ ਸਬਦੈ ਮਾਰੇ ਜੀਵਾਲੇ ਪਾਈ ਸਬਦੈ ਹੀ ਮੁਕਤੇ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਾਰੇ ਵਸਿਆ ਮਾਨੇ ਆਈ ਸਬਦ ਗੁਰ ਦਾਤਾ ਜਿਤ ਮਨ ਰਾਤਾ ਹਾਰੇ ਸਿਉ ਰਹਿਆ ਸਮਾਈ ਸਬਦ ਨ ਜਾਣ ਹੈ ਸੇ ਅੰਨੇ ਬੋਲੇ ਸੇ ਕਿਤੋ ਆਏ ਸੰਸਾਰਾ ਹਾਰੇ ਰਾਸ ਨਾ ਪਾਇਆ ਬਿਰਥਾ ਜਨਮ ਗਵਾਇਆ ਜਮਹ ਹੈ ਵਾਰੋ ਵਾਰ ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਨੀ ਮਨ ਮੁਖ ਮੁਗਦ ਗੁਬਾਰਾ आपे कार मारगे लाए पाई तेस बेना अवर न कोई जो तोरे लिखिया सो ਕੋਈ ਨਾ ਮਿਟਾਈ ਭਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਪਾਈ ਔਰ ਨ ਦੂਜਾ ਕੋਈ ਆਪੇ ਕਰੇ ਵੇਖਾ ਮਾਰਗੇ ਲਾਏ ਪਾਈ ਇਸ ਬੇਨ ਅਵਰ ਨਾ ਕੋਈ ਜੋ ਤੋਰੇ ਲਿਖਿਆ ਸੋ ਕੋਈ ਨਾ ਮਿਟਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਪਾਈ ਅਬਰ ਨ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਹਾਰੇ ਜੀਉ ਤੁਧ ਨੋ ਸਦਾ ਸਾਲਾਹੀ ਪਿਆਰੇ ਜਿਚਰ ਘਾਟੇ ਅੰਤਰ ਹੈ ਸਾਸਾ ਇਕ ਪਲ ਖੇਨ ਵਿਸਰ ਹੈ ਤੂ ਸੁਆਮੀ ਜਾਣਾ ਬਰਸ 50 ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ